ਹਾਂਜੀ ਬਈ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਸੀਜ਼ਨ ਦੀ ਸ਼ੁਰੂਆਤ ਕਰ ਦਿੱਤੀ ਆਪਾਂ ਨੇ ਤੇ ਸੋਨੀ ਬਾਈ ਲਿਆਇਆ ਐਮਪੀ ਤੋਂ ਨੋਟ, ਐਮਪੀ ਤੋਂ ਬਹੁਤ ਵੱਡੇ ਵੱਡੇ ਨੋਟ ਲਾਇਆ ਮੇਰੇ ਵੀਰੋ। ਤੇ ਬਾਕੀ ਬਲੌਗ ਨੂੰ ਲਾਸਟ ਤੱਕ ਜਰੂਰ ਦੇਖਿਓ। ਤੇ ਕਣਕ ਦਾ ਸੀਜ਼ਨ ਜਿਹੜਾ START ਕਰਤਾ ਪੰਜਾਬ ਦੇ ਵਿੱਚ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ। ਤੇ ਬਾਕੀ ਸੋਨੀ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਕਿਵੇਂ ਦਾ ਰਿਹਾ ਐਮਪੀ ਉਂਪੀ ਦਾ ਸੀਜ਼ਨ। ਤੇ ਮਸ਼ੀਨ ਚੱਲ ਰਹੀ ਹੈ ਪਿੱਛੇ ਤੇ ਆਪਣੇ ਲੋਕਲ ਏਰੀਆ ਦੇ ਵਿੱਚ ਵੱਢ ਰਹੇ ਆ। ਤੇ ਬਾਕੀ ਬਲੌਗ ਕਰਦੇ ਆ START ਤੇ ਪੂਰਾ ਬਲੌਗ ਲਾਸਟ ਤੱਕ ਦੇਖਿਓ, ਅੱਜ ਪੂਰੇ ਜਲਵੇ ਦਿਖਾਉਣੇ ਆ। ਅੱਜ ਫਿਰ ਬਲੌਗ ਸ਼ੁਰੂ ਕਰਦੇ ਆ। ਆਉਂਦੀ ਸਾਰ ਆਉਂਦੀ ਸਾਰ, ਕੀ ਹਾਲ ਚਾਲ ਹੈ ਜੀ?
ਹਾਂ ਬਾਈ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ? ਕਾਲ ਜੀ,
ਪਹਿਲਾਂ ਚਾਹ ਫੜ ਘੁੱਟ ਕ।
ਬਹੁਤ ਵਧੀਆ ਵੀਰੇ,
ਤੇ ਸੋਨੀ ਸਿਹਤ ਤਾਂ ਠੀਕ ਹੈ ਬਾਈ?
ਸਿਹਤ ਵੀ ਠੀਕ ਹੈ।
ਗਮਛਾ ਨਵਾਂ ਲਿਆਇਆ ਉੱਥੇ ਤੇ।
ਗਾਮਛਾ ਤਾਂ ਫਿਰ
ਤੂੰ ਐ ਨਾ ਕਰਾ ਕਰ, ਤੂੰ ਉੱਥੇ ਉਹਨਾਂ ਦੇ ਏਰੀਆ 'ਚ ਜਾਇਆ ਨਾ, ਤੂੰ ਗਮਛਾ ਲੈ ਕੇ ਨਹੀਂ ਆਉਂਦਾ ਸਾਡੇ ਵਾਸਤੇ।
ਗਾਮਛਾ ਯਾਰ ਤੁਹਾਡੇ ਵਾਸਤੇ ਵੀ ਲਿਆਉਂਗਾ ਯਾਰ। ਕੰਮ ਨੂੰ ਹਾਂ, ਸੀਜ਼ਨ ਬਹੁਤ ਵਧੀਆ ਰਿਹਾ, ਪਰ ਚੱਲਿਆ ਦਿਨ ਦਿਨ ਆ।
ਵਧੀਆ ਰਿਹਾ ਸੀਜ਼ਨ? ਮਸ਼ੀਨਾਂ ਕਿੰਨੀਆਂ ਕਿਤੀਆਂ?
ਮਸ਼ੀਨ ਦਾ ਪੁੱਛਣਾ ਕੁਛ ਵੀ, ਐਤਕੀ ਤਾਂ ਵੀ ਰੋ ਰਹੇ ਆ ਸਾਰੇ।
ਐਤਕੀ ਤਾਂ ਥੋੜਾ ਜਿਹਾ ਕੰਮ ਹੋ ਗਿਆ।
ਠੀਕ ਹੈ, ਕੰਮ ਦਿਨ ਦਿਨ ਚੱਲਦਾ, ਹੌਲੀ ਹੌਲੀ ਜੀਰੀ ਵਾਂਗ ਪੱਕ ਗਿਆ।
ਹੂੰ ਅਸਲ 'ਚ ਪਤਾ ਨਹੀਂ ਮੈਨੂੰ ਇਹ ਲੱਗ ਰਿਹਾ, ਰੱਬ ਜਾਣੇ ਚੱਕਰ ਕੀ ਆ। ਬਸ ਹੁਣ ਇਹ ਤਾਂ ਇੱਕ ਸ਼ੌਂਕ ਮੁੱਲ ਜਿਹੇ ਵਾਲੀ ਕੰਮ ਰਹਿ ਗਿਆ ਵੀ ਬਸ ਇੱਕ ਬਚਤ ਬੁੱਚਤ ਵਾਲਾ ਹਿਸਾਬ ਕਿਤਾਬ ਘੱਟ ਜਾਈ ਆ ਵੀ ਰੌਣਕ ਮੇਲੇ ਹੀ ਆ ਵੀ ਟੁਣ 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 ਕਰਦੇ ਉਧਰ ਨੂੰ ਭੱਜ ਗਏ, ਟੁਣ ਟੁਣ ਕਰਦੇ ਇੱਧਰ ਨੂੰ ਆ ਗਏ।
ਐਤਕੀ ਤਾਂ ਕੁਛ ਨਹੀਂ, ਐਤਕੀ ਤਾਂ ਕੁਛ ਨਹੀਂ ਬਚੇ ਬਚਿਆ, ਰੌਣਕ ਮੇਲੇ ਕਮਾਈ ਜਾਣਾ। ਉਧਰ ਨੂੰ ਭੱਜ ਗਏ। ਹਾਂ, ਬਸ ਐਂ ਦਿਖੇ ਨੇ ਮਸ਼ੀਨਾਂ ਘੁੰਮਦੀਆਂ, ਉਰੇ ਵੱਢਿਆ, ਉੱਥੇ ਵੱਢਿਆ ਆ।
ਹਾਂ ਹਾਂ, ਰੇਟ ਬੜਾ ਡਾਊਨ ਪੈ ਗਿਆ ਸੋਨੀ।
ਦਿਨ ਰਾਤ ਕੰਮ ਨਹੀਂ ਚੱਲਿਆ ਹੈਗਾ। ਰੇਟ ਉੱਥੇ ਬਾਰਾਂ ਸੌ ਰੁਪਏ ਟੈਂਕ ਹੋ ਗਿਆ ਵੀਰ ਜੀ।
ਕੰਬਾਈਨ ਵਾਲਾ ਘੱਟ ਜਾ ਰਿਹਾ, ਖੇਤ ਦਾ ਮਾਲਕ ਪ੍ਰੋਫਿਟ 'ਚ ਜਾ ਰਿਹਾ।
ਹੂੰ ਹੁਣ ਜੇ ਖੇਤ ਵਾਲੇ ਮਾਲਕ ਨੂੰ ਇੱਕ ਨੂੰ ਕਿਹਾ ਵੀ ਅਸੀਂ ਉਰੇ ਤੋਂ ਦੂਏ ਪਿੰਡ ਜਾਣਾ, ਵੀ ਤੂੰ ਵਢਾ ਲਾ, ਉਹ ਕਹਿੰਦਾ ਤੁਸੀਂ ਜਾਣਾ ਕੋਈ ਚੱਕਰ ਨਹੀਂ, ਮੈਂ ਤਾਂ ਹੋਰ ਫੜ ਲਿਆਉਂਗਾ।
ਹੂੰ ਹੂੰ ਅੱਛਾ ਵੀ ਤੁਸੀਂ ਜਾਓ,
ਹਾਂ ਤੁਸੀਂ ਜਾਓ ਕਹਿੰਦਾ, ਐਂ ਕਹਿੰਦਾ।
ਆਹ ਸਿਸਟਮ ਹੋ ਗਿਆ।
ਹਾਂ, ਖੇਤ ਵਾਲਾ ਉਹ ਕਹਿੰਦਾ ਮੈਨੂੰ ਕੋਈ ਚੱਕਰ ਨਹੀਂ ਹੈਗਾ।
ਕਿੰਨਾ ਕੁ ਟਾਈਮ ਚੱਲੂ ਤੇਰੇ ਹਿਸਾਬ ਨਾਲ ਐਵੇਂ ਹੋਰ?
ਬਸ ਮਤਲਬ ਤੇ ਫਿਰ ਥੋੜੇ ਟਾਈਮ ਚੱਲੂਗਾ ਵੀ ਹੁਣ ਤਾਂ ਆਪਣੀ ਆਪਣੀ ਵੱਢੀ ਖੜੀ ਕਰਨੀ ਪਈ ਕਰੀ, ਜਿਸ ਹਿਸਾਬ ਨਾਲ ਲੱਗਦਾ ਮਾਹੌਲ।
ਤੈਨੂੰ ਲੱਗਦਾ ਵੀ ਕੰਬਾਈਨਾਂ ਵਾਲਾ ਅੱਗੇ ਚੱਲ ਜੂਗਾ ਕੰਮ, ਕੰਬਾਈਨ ਨਾਲ ਅੱਗੇ ਕਾਮਯਾਬ ਹੋ ਜਾਣਗੀਆਂ ਤੇਰੇ ਹਿਸਾਬ ਨਾਲ? ਵੀ ਹੁਣ ਜੇ ਮਤਲਬ ਜਿਵੇਂ ਚੱਲ ਇਸ ਵਾਰ ਵੀ ਇੰਨੀ ਮਸ਼ੀਨ ਨਿਕਲੀ ਹੈ,
ਮਸ਼ੀਨ ਤਾਂ ਦਿਨ ਪਰ ਦਿਨ ਨਿਕਲਦੇ ਹੀ ਜਾਂਦੇ ਫਿਰ ਹੁਣ ਤਾਂ।
ਇਸ ਵਾਰ ਕੱਟ ਵੀ ਨਹੀਂ ਲੱਗੇ ਹੁਣ, ਚੱਲ ਮੈਂ ਕਹਿਣਾ ਨਹੀਂ ਹੈਗਾ ਨਵੀਆਂ ਕੰਬਾਈਨਾਂ ਨੂੰ ਵੀ
ਜਿਹਦੇ ਕੋਲੇ, ਹਾਂ, ਜਿਹਦੇ ਕੋਲ ਏਰੀਆ ਨਹੀਂ ਹੈਗਾ ਉਹ ਰੇਟ ਗਿਰਾ ਦਿੰਦਾ।
ਰੇਟ ਵੀ ਗਿਰਾ, ਫਿਰ ਉਹ ਤਾਂ ਡੀਜ਼ਲ ਵੀ ਨਹੀਂ ਮੁੜ ਰਿਹਾ ਇਸ ਵਾਰ।
ਹੁਣ ਹੁਣ ਜਿਹਨੇ ਜਿਹਨਾਂ ਮੇਰੇ ਵਰਗੇ ਨੂੰ ਕੰਮ ਨਹੀਂ ਮਿਲਿਆ, ਰੇਟ ਘਰਾ ਕੇ ਵੱਢਣੀ ਆ ਵੀਰੇ।
ਮੰਨ ਲੈ ਜਿਹਨੇ ਪੰਜਾਹ ਸੋਨੀ ਜਿਹਨੇ ਚਾਲੀ ਪੰਜਾਹ ਹਜ਼ਾਰ ਡੀਜ਼ਲ ਇੱਕ ਸਾਈਡ ਦਾ ਫੂਕਣਾ ਹੈ, ਚਾਲੀ ਪੰਜਾਹ ਹਜ਼ਾਰ ਦਾ ਆਉਣ ਲੱਗੇ ਫੂਕਣਾ, ਫਿਰ ਉਹਨੇ ਕਿਸ਼ਤ ਵੀ ਕੱਢਣੀ ਹੈ। ਬੜਾ ਯਾਰ ਸਟਰਗਲ ਹੋ ਗਿਆ, ਬਹੁਤ ਸਟਰਗਲ ਹੋ ਗਿਆ ਜਾਣੀ।
ਇਹ ਤਾਂ ਨਹੀਂ ਨਹੀਂ, ਰੇਟ ਘੇਰ ਕੇ ਨਾ ਉਹ ਦੂਜੀਆਂ ਮਸ਼ੀਨਾਂ ਨਾਲ ਫਰਕ ਪੈਂਦਾ ਨਾ।
ਹਾਂ ਤੇ ਕੱਲ ਬਈ ਇਹਦਾ ਸੋਨੀ ਦੇਖ ਟੈਨਾਂ ਦੀ ਕਰਤੀ ਸੈਟਿੰਗ, ਇੱਕ ਵਾਰ ਤੈਨੂੰ ਆਪਾਂ ਨੇ ਕਟਰ ਲਵਾ ਕੇ ਚੈੱਕ ਕਰਾ ਦਾਂਗੇ, ਠੀਕ ਹੈ? ਤੇ ਆਪਾਂ ਨੇ ਅੱਧੇ ਘੰਟੇ ਦੇ ਵਿੱਚ ਵਿੱਚ ਤੁਰਨਾ।
ਹਾਂ ਹਾਂ, ਇਹ ਆਪਾਂ ਨੇ ਆਹ ਪਾਸਾ ਥੋੜਾ ਡਾਊਨ ਕਰਨਾ, ਆਹ ਪਾਸਾ ਉੱਚਾ ਦੇਖੋ।
ਥੋੜਾ ਜਿਹਾ ਹਾਂ ਉੱਚਾ।
ਠੀਕ ਆ, ਇਹ
ਹਾਂ ਆਉਣਾ ਜੀ ਆਉਣਾ,
ਠੀਕ ਆ।
ਉਹੀ ਤੈਨੂੰ ਵਹਿਮ ਜਿਹਾ ਲੱਗਦਾ।
ਨਹੀਂ, ਵਿਚਾਲੇ ਤਾਂ ਨਾਲ ਲੱਗਦੇ ਆ, ਵਿੱਚ- ਆ- ਐਵੇਂ ਫਿੰਗਰ ਨਾਲ ਜਾਣੇ ਅਸਲੀ ਅਸਲੀ ਤਾਂ ਐਂ ਜਾਣੇ ਚਾਹੀਦਾ ਟਾਇਰ ਇਹ।
ਹਾਂ ਮਾੜਾ ਮੋਟਾ ਫਰਕ ਹੋਊਗਾ। ਅੱਛਾ ਨਾਲ ਐਨ
ਹਾਂ, ਜਾਂ ਫਿਰ ਆਹ ਪੈਪ ਦਬਿਆ ਵਾ, ਕੁਛ ਪੈਪ ਦੇ
ਮਾੜਾ ਮੋਟਾ ਆਹ ਦੇਖ ਪਾਈਪ ਦਾ ਫਰਕ ਆ ਉਰੇ ਜੇ ਤੇ, ਆਹ ਦੇਖ ਆਹ ਦੇਖ ਉਰੇ ਜੇ ਤੇ ਥੋੜਾ ਜਿਹਾ ਫਰਕ ਲੱਗ ਰਿਹਾ।
ਦਬਿਆ ਦਬਿਆ ਵਾ। ਹਾਂ,
ਹਾਂ ਤਾਂ ਕਰਕੇ ਲੱਗ ਰਿਹਾ। ਥੱਲੇ ਧਰ ਕੇ ਦੇਖ ਲੈ ਧਰਤੀ ਦੇ ਉਰੇ ਇੱਥੇ
ਚੱਲ ਉੱਥੇ ਆਪਾਂ ਖੇਤ ਮਾ ਕਰਕੇ ਕਰ ਲਾਂਗੇ, ਥੋੜਾ ਡਾਊਨ ਕਰ ਲਾਂਗੇ।
ਖੇਤ ਚ ਚੱਲ। ਤੇ ਤਿਆਰੀ ਕਰ ਲਈ ਜੀ, ਸਵੇਰ ਦਾ ਟਾਈਮ ਹੋ ਚੁੱਕਿਆ, ਸਾਢੇ ਕੁ ਸੱਤ ਵੱਜ ਗਏ ਨੇ ਤੇ ਹੁਣ ਚਾਲੇ ਪਾਵਾਂਗੇ ਪ੍ਰਸ਼ਾਦਾ ਛਕ ਕੇ। ਤੇ ਬਾਕੀ ਅੱਗੇ ਬਲੌਗ ਨੂੰ ਜ਼ਰੂਰ ਦੇਖਿਓ ਲਾਸਟ ਤੱਕ ਤੇ ਕਰਦੇ ਹਾਂ ਜੀ ਅੱਗੇ ਫਿਰ ਕੰਟੀਨਿਊ। ਚੱਲੀਏ ਬਾਈ। ਖਾਲਸਾ। ਲਓ ਜੀ ਮਸ਼ੀਨ ਤੋੜ ਲਈ ਘਰ ਤੋਂ, ਕਟਰ ਵਾਇਰ ਪਾ ਲਿਆ ਪਿੱਛੇ।
ਇੱਕ ਵਾਰੀ ਤਾਂ ਪਹਿਲਾਂ ਲਿਆ
ਉਹ ਲੈਣਾ ਲਿਫਾਫਾ ਲਿਆਉਂਗੇ, ਉਹਨੂੰ ਕਹਿ ਦੀ
ਲਿਆਂਦਾ ਲਿਆਂਦਾ
ਕਹੀਂ ਮਾੜਾ ਇੱਧਰ ਨੂੰ।
ਲਿਆਂਦਾ ਲਿਆਂਦਾ ਮੈਂ। ਹਾਂ ਹਾਂ, ਦੇਖੀ ਪਿੱਛੇ ਅੱਛਾ ਭਾਈ ਨਾ ਪਿੱਛੇ ਲੀਵਰਾਂ ਤੈਨੂੰ ਲੀਵਰਾਂ ਕੋਲ ਲੱਗ ਜਾ। ਸਾਰਾ ਸਟਾਫ ਪਹੁੰਚ ਚੁੱਕਿਆ ਤੇ ਜੱਸਾ ਚ ਤੇ ਡਿੰਪਾ ਚਾ ਹਰਿਆਣਾ ਹੀ ਆ। ਤੁਸੀਂ ਪਿਛਲੇ ਬਲੌਗ 'ਚ ਦੇਖਿਆ ਤਾਂ ਕਿਉਂਕਿ ਉੱਥੇ ਵੀ ਕੰਮ ਚੱਲ ਰਿਹਾ, ਟਾਮਾ ਟੱਲਾ ਜਿਹਾ ਕੱਢ ਰਹੇ, ਕੱਟਰ ਲੱਗਿਆ ਪਾਉਣ। ਜੀਟੀ ਰੋਡ ਤੇ ਆ ਚੁੱਕੇ ਆ, ਇਹਦੇ ਪਰਲੇ ਹੱਥ ਸਾਡਾ ਪਿੰਡ ਹੈ ਰਜਿੰਦਰਗੜ੍ਹ ਤੇ ਕਟਰ ਲੱਗਿਆ ਲਾਉਣ। ਕੱਢੋ ਵੀ ਕੱਢੋ ਬਿੰਨਾ।
ਚਲੋ ਬਈ ਆਉਣ ਦੋ।
ਲਓ ਜੀ, ਲਓ ਜੀ ਸੋਨੀ ਬਾਈ, ਮਹਾਰਾਜ ਚੜ੍ਹਦੀ ਕਲਾ ਰੱਖੇ, ਝਾੜ ਵਧੀਆ ਨਿਕਲਣਾ ਇਤਕੀ ਹੈਨਾ, ਝਾੜ ਬਹੁਤ ਬਚਾਅ ਰਿਹਾ ਇਸ ਵਾਰ।
ਮਹਾਰਾਜ ਕਿਰਪਾ ਕਿਸਾਨਾਂ ਦਾ ਵੀ ਬਹੁਤ ਵਧੀਆ ਤੇ ਮਸ਼ੀਨਰੀ ਦਾ ਵੀ।
ਤੇ ਬਾਕੀ ਚਲਾਉਂਦੇ ਹੁਣ, ਕਰਦੇ ਆ ਸ਼ੁਰੂ ਫਿਰ ਕੰਮ।
ਹਾਂ, ਤੇ
ਆ ਜਾਓ ਜੀ, ਚਲੋ ਦੇਖ ਲਓ। ਹਾਂਜੀ ਹਾਂ, ਦੇਖ ਲਓ ਤੁਸੀਂ ਵੀ ਆ ਜਾਓ।
ਵੀ ਬਾਈ ਵੀ ਕਰਤੇ ਆਪਾਂ ਨੇ। ਓਕੇ ਆ ਵੀਰੇ, ਹੈ
ਬਾ ਮਾੜੀ ਜਿਹੀ ਸੀਪਾਂ ਦੀ ਸੈਟਿੰਗ ਕਰੀ ਆ, ਬਾਕੀ ਹੁਣ ਕਣਕ ਤੇ ਗੁੱਲੀ ਡੰਡਾ ਬਹੁਤ ਆ।
ਹਾਂ, ਸਫਾਈ ਆ ਵਿੱਚ, ਮੈਂ ਦਿਖਾ ਦਵਾਂ ਇੱਕ ਵਾਰੀ। ਠੀਕ ਆ। ਦੇਖੋ ਜੀ, ਨਰਮਾਈ ਆ ਥੋੜੀ ਜਿਹੀ, ਪਰ ਦਾਣਾ ਬਿਲਕੁਲ ਨਹੀਂ ਹੈਗਾ। ਹਾਂ, ਤਕਰੀਬਨ ਸਾਰਾ ਬਿਲਕੁਲ ਮਲਾਈ ਤੇ ਕਣਕ ਸੁੱਕੀ ਵੀ ਆ, ਵਿੱਚ ਥੋੜਾ ਥੋੜਾ ਕੁਆੜ ਜਿਹਾ ਹੈਗਾ। ਤਾਂ ਵੈਸੇ।
ਹਾਂ ਬਾਈ, ਕਿਵੇਂ ਚਾਚਾ, ਸੈੱਟ ਹੈ?
ਕਿਵੇਂ ਆ? ਨਾ ਨਾ ਵਧੀਆ ਐਨ ਐਨ ਸੈੱਟ।
ਅੱਛਾ ਦੇਖ ਲਾ, ਨਜ਼ਾਰਾ ਆ ਗਿਆ ਸਾਲਾ ਕਟਰ ਦਾ ਕੰਮ ਕਰਾਏ ਦਾ।
ਮੂੰਹ ਕਟਰ ਦਾ ਤਾਂ ਜਮਾ ਨਹੀਂ ਸਾਲਾ, ਬਾਜ
ਆਵਾਜ਼ ਨਹੀਂ ਹੈ। ਸੋਨੀ ਲੱਗਿਆ ਚਲਾਉਣ ਹੁਣ। ਮੈਂ ਕਹਿੰਦਾ ਸਿਰਫ ਬਸ ਇੰਜਣ ਇੰਜਣ ਦੀ ਆਵਾਜ਼ ਆਉਂਦੀ ਹੈ। ਇੰਜਣ ਦੀ ਵੀ ਕਿੰਨੀ ਕੁ ਜਾਂ ਬਲੇਡ ਦੀ ਹੈ ਨਾ, ਮੋਟਰ ਮੋਟਰ ਦੀ ਭੋਰਾ ਆਵਾਜ਼।
ਹਾਂ
ਅੱਛਾ ਹੁਣ ਹਾਂ ਮੁੱਛਾਂ ਮਾਛਾਂ ਵੀ ਠੀਕ ਆ, ਮੁੱਛ 'ਚ ਵੀ ਨਹੀਂ ਮਾਰ ਫਲਦਾ ਹੁਣ। ਮੈਨੂੰ ਐਂ ਤਾਂ ਵੀ ਕਿਤੇ ਜਿਹੜੇ ਨਵਾਂ ਜਗਾੜ ਬਣਿਆ ਥੱਲੇ ਵਾਲਾ ਦੱਬੂਗੀ ਫਾਂਟ, ਕੁਛ ਨਹੀਂ ਦੱਬਦਾ ਦੁੱਬਦਾ। ਚਲੋ ਬਾਈ, ਐਨ ਸਾਇਲੈਂਟ ਕਰੀ ਪਈ ਆ, ਸਾਇਲੈਂਟ।
ਐ ਵੀ ਖੜੀ ਆ, ਕਣਕਾਂ ਵੀ ਖੜੀ ਆ।
ਚੱਲ ਕਿਰਪਾ ਰਹੇ ਮਹਾਰਾਜ ਦੀ, ਦਸ ਕੁ ਦਿਨ ਚੱਲਣੀ ਐ ਬਾਈ।
ਹਾਂ ਨਾ ਨਾ ਦਾ ਨਜ਼ਾਰਾ ਹੈ।
ਮਿਹਨਤ ਕਰੀ ਤਾਂ ਚਾਚਾ ਫਰਕ ਪੈਂਦਾ। ਹਾਂ, ਇਹ ਬੜੇ ਕਟਰ ਵਾਲੀ ਹੈ ਜੀ ਆਪਣੀ, ਇਹ ਲਾਣੀ ਪਾਉਂਦੀ ਆ ਪਲੇਟੇ ਦੂਜੀ ਨਾਲੋਂ ਜ਼ਿਆਦਾ। ਆਮ ਹਰੇਕ ਨਾਲ ਤੇ ਦੋ ਫੁੱਟ ਬੜਾ ਕਟਰ ਹੈ ਜੀ ਇਹਦਾ। ਸੱਤ ਸਾਵਾ ਅੱਖਰਾਂ ਚ ਕਰਾਂ ਰਗੜਦੀ ਜਾਂਦੀ। ਅੱਜ ਦੋ ਥਾਂ ਟੁੱਟਵਾ ਟੁੱਟਵਾ, ਉਹਦੇ ਬਾਅਦ ਇਕੱਠਾ ਕੰਮ ਹੈ। ਬਸ ਇੱਕ ਵਾਰ ਕਟਰ ਉਤਰ ਕੇ ਫੇਰ ਪੈਣਾ, ਬਸ ਫਿਰ ਦਸ ਬਾਰਾਂ ਕਿੱਲੇ ਇਕੱਠੇ ਆ। ਲਓ ਜੀ, ਮਿੱਤਰ ਪਿਆਰੇ ਦੀ ਵੜਤੀ ਨਾਲ ਕੁਲਜੀਤ ਦੀ ਵੀ ਦੋ ਜਗ੍ਹਾ ਕੰਮ ਨਿਬੜ ਗਿਆ। ਹੁਣ ਸਿੱਧਾ ਬੜੇ ਡੱਕ 'ਚ ਪਹੁੰਚਣਾ, ਅੱਠ ਦਸ ਕਿੱਲੇ ਇਕੱਠੇ ਵੱਢ ਕੇ ਫੇਰ ਅੱਗੇ ਜਾਣਾ ਹੋਰ। ਦੁਪਹਿਰ ਦਾ ਟਾਈਮ ਹੋ ਚੁੱਕਿਆ ਤਕਰੀਬਨ ਗਿਆਰਾਂ ਬਾਰਾਂ ਵਜੇ ਦਾ, ਤੇ ਹੁਣ ਕਟਰ ਤਾਰਦੇ ਆ ਤੇ ਚੱਲਦੇ ਆ ਅੱਗੇ ਨੂੰ, ਪਾਉਣੇ ਆ ਚਾਲੇ ਫਿਰ। ਇਹਨੀਆਂ ਬਹੁਤ ਸੋਹਣਾ। ਮੈਨੂੰ ਇਹਦਾ ਬੜਾ ਖਤਰਾ ਤਾਂ ਵੀ ਕਿਤੇ ਆ ਥੱਲੇ ਦੱਬੇ ਨਾ, ਪਰ ਕੋਈ ਨਹੀਂ ਦੱਬ ਦੁੱਬਦੀ ਹੈ, ਠੀਕ ਹੈ ਜਿਹੜੀ ਸਿਸਟਮ।
ਪਾਉਣਾ।
ਮੁਰਲੀ ਹੁੱਕ ਚ ਪਾ ਲੈ, ਆਏ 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 ਲੈ ਜਾਂਗੇ, ਆਏ ਆਏ ਲੈ ਜਾਂਗੇ।
ਕਟਰਵਾਲ ਤਾਰ ਲਿਆ, ਕਹਿੰਦਾ ਕਿੱਧਰ ਪਾਉਣਾ ਹੈ, ਲੱਗ ਜੂ ਪਤਾ ਕੋਈ ਨਾ। ਮਿਰਚਾਂ ਸਾਂਭ ਲੀਆਂ। ਅੱਛਾ ਲਓ ਜੀ, ਨਾਨਕਿਆਂ 'ਚ ਪਹੁੰਚ ਚੁੱਕੇ ਆ ਤੇ ਮਾਮਾ ਜੀ ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਬਹੁਤ ਵਧੀਆ ਚੱਲੀ ਗਿਆ।
ਹਾਂ,
ਹੋ ਜੀ ਬਾਬਾ ਜੀ। ਹਾਂ ਜੀ ਹਾਂ, ਸੁਣੋ ਜੀ।
ਬਿਨਾਂ ਟਰਾਲੀ ਤੇ ਹੀ ਆ ਰਿਹਾ ਹੈ। ਅੱਛਾ ਜੀ, ਇੱਧਰ ਖੇੜੇ ਵਾਲੇ ਵਿੱਕੀ ਬਾਈ ਦੀ ਮਸ਼ੀਨ ਚੱਲ ਰਹੀ ਹੈ ਜੀ, ਰਿਸ਼ਤੇਦਾਰ ਨੇ ਆਪਣੇ, ਤੇ ਉਹ ਜਾ ਰਹੇ ਆ ਸਾਰੇ ਜਣੇ ਉੱਥੇ ਚਾਹ ਪੀਣ ਲੱਗੇ ਆ ਹਲੇ ਪਹਿਲਾਂ। ਹਾਂਜੀ, ਇਹਨੂੰ ਆਏ ਰੋੜ ਕੇ ਕਰ ਦਿੰਦੇ ਆ ਜੀ। ਗੋਗੀ ਕੌਣ ਮੂਹਰੇ ਹੋਏ ਆ?
ਡਰਾਈਵਰ ਸਾਹਿਬ, ਫੌਜੀ ਸਾਹਿਬ,
ਡਰਾਈਵਰ ਸਾਹਿਬ ਕੌਣ? ਅੱਛਾ, ਹੋਲੈਂਡ ਤੇ ਅੱਗੇ ਹੋਏ ਨੇ, ਅੱਜ ਆਪ ਚਲਾਉਣਗੇ?
ਕੋਚ ਸਾਹਿਬ, ਕੋਚ ਸਾਹਿਬ ਹੁਣ ਆਪ ਮੂਹਰੇ ਹੋਏ ਆ।
ਕੋਚ ਸਾਹਿਬ ਆਪ ਚਲਾਉਣਗੇ। ਲਓ ਜੀ, ਸੋਨੀ ਨੇ ਲੰਬਾ ਘੇਰਾ ਪਕੜ ਲਿਆ ਹੁਣ। ਅੱਜ ਹੋਊ ਇੱਥੇ ਹਨੇਰਾ ਸੋਹਣਾ। ਹੈਗੇ ਆ ਬਾਰਾਂ ਤੇਰਾਂ ਕਿੱਲੇ, ਜਣੀ ਤਿੰਨ ਕੁ ਵਜੇ, ਦੋ ਤਿੰਨ ਵਜੇ ਦਾ ਟਾਈਮ ਹੋ ਚੁੱਕਿਆ। ਮੈਂ ਕਿਹਾ ਤਾਂ ਨਾ ਤੈਨੂੰ ਉਹ ਕੀ
ਪੁਰਾਣੇ ਬੰਦਿਆਂ ਤੋਂ ਕਾ- ਕਿੱਥੇ ਖੜ ਹੁੰਦਾ ਸਾਈਡ ਵਾਲੇ ਗੇਰਾਂ ਕੋਲ, ਅਰੇ ਸਾਈਡ ਵਾਲੇ ਗੇਰਾਂ ਕਿੱਥੇ ਖੜ ਹੁੰਦਾ।
ਮਾਮਾ ਕਿੱਥੇ ਹਰਜੂ ਨਾਲ ਇਹ ਵੀ ਇਹ ਮਸ਼ੀਨ ਚਲਾਏ ਬਿਨਾ। ਹੁਣ ਮਾਮਾ ਆਪ ਮੂਹਰੇ ਹੋਇਆ, ਕੋਚ ਸਾਹਿਬ ਆਪ ਮੂਹਰੇ ਹੋਏ ਆ, ਸੋਨੀ ਖੜਾਤਾ ਸਾਈਡ 'ਚ।
ਉਹ ਬੇਇੱਜ਼ਤੀ ਏ, ਬੇਇੱਜ਼ਤੀ ਸਰਕਾਰ
ਨਾ ਨਾ, ਚੱਲ ਚੱਲ, ਕਨੈਕਟਰੀ ਕਰ ਪੂਰੀ ਕਨੈਕਟਰੀ। ਸੋਨੀ ਇੰਨੀ ਵੀ ਮਾੜੀ ਨਾ ਹੋਵੇ ਕਿਸੇ ਨਾਲ।
ਤਾਰ ਤਾਂ ਥੱਲੇ, ਤਾਰ ਤਾਂ ਥੱਲੇ, ਦੇਖ ਦੇਖ ਤਾਰ।
ਸੀਟ ਤੋਂ ਥੱਲੇ ਮਾਰਿਆ ਤਾਰ ਕੇ।
ਕਹਿੰਦਾ ਸਤਾਰਾਂ ਅਠਾਰਾਂ ਸਾਲ ਚਲਾਇਆ ਮਾਮਾ ਤੇਰਾ,
ਹਾਂ,
ਅਹ ਪਤਾ ਪਾਣੀ ਮੰਗ ਥੱਲੇ।
ਜੈੜ ਜੈੜ ਗੇਰ ਪਾਉਂਦਾ ਤਾ।
ਮੈਂ ਤੈਨੂੰ ਮਾਮੇ ਨੂੰ ਕਿਹਾ ਨਹੀਂ, ਮੈਂ ਪਹਿਲੇ ਗੇੜੇ 'ਚ ਮੈਂ ਫੜਾ ਦੇ ਮਾਮੇ ਨੂੰ, ਚੁੱਪ ਕਰਕੇ ਫਟਾਫਟ ਫੜਾ ਦੇ।
ਨਹੀਂ ਚੱਲ ਮੈਂ ਕਿਹਾ ਮਾਮਾ ਕਹਿੰਦਾ ਮੈਂ
ਆਪਾਂ ਪਾਉਣੇ ਆ ਦਾਣੇ ਨਵੇਂ ਟਰੈਕਟਰ ਦਾ, ਅੱਜ ਜ਼ੋਰ ਦੇਖਣਾ। ਕਹਿੰਦੇ ਟਰਾਲੀ ਅਠਾਰਾਂ ਫੁੱਟੀ ਪਾਤੀ ਇਹਦੇ ਪਿੱਛੇ।
ਜੇ ਤਾਂ ਦੇਖ ਦਾਣੇ ਪਾਉਣੇ ਆ ਫੇ ਮੇਰੇ ਨਾਲ
ਤੂੰ ਸੋਨੀ ਤਾਂ ਵਧਾਈਆਂ ਨਹੀਂ ਦਿੱਤੀਆਂ ਟਰੈਕਟਰ ਦੀਆਂ,
ਹਾਂ
ਪੁੱਗੋ ਫੇਰ ਤਾਂ ਮੇਰੇ ਨਾਲ
ਟਰੈਕਟਰ ਦੀਆਂ ਵਧਾਈਆਂ ਦੇ ਦੇ ਹੁਣ। ਇੱਧਰ ਹੁਣੇ ਲਿਆਂਦਾ ਹਲੇ।
ਵਧਾਈ ਵਧਾਈਆਂ ਫਿਰ ਮੈਂ ਦੇਤੀਆਂ ਯਾਦ ਆ ਘਰਾਂ ਘਰਾਂ
ਜਦ ਹੈ ਜਦ ਉਰੀ ਤਾਂ ਇਹ
ਅੱਛਾ, ਉਹ ਦੁੱਬ ਦੀ ਪੰਡ ਨਹੀਂ ਦਿੱਤੀ।
ਪੰਡ ਦੁੱਬੀ ਦੇ ਦੇ ਅੰਦਰ ਆਪਾਂ ਕੰਮ ਕਰਦੇ ਵਧਾਈ ਜ਼ਰੂਰ ਵਧਾਈਆਂ ਮਿਲ ਗਈਆਂ, ਗੇੜਾ ਨਹੀਂ ਤਾਂ ਮਿਲਿਆ, ਗੇੜਾ ਅੱਜ ਮਿਲਿਆ।
ਆਹ ਸੱਚ, ਹਾਂ ਉੱਥੇ ਤਾਂ ਹਨਾ ਇਹ। ਹਾਂ, ਵਧਾਈਆਂ ਮਿਲ ਗਈਆਂ।
ਉਦਣ
ਗੇੜਾ ਚਲਾ ਲਿਆ
ਉਹ ਤਾਂ ਕਿਤੇ ਕਿਹੜਾ ਮਿਲਿਆ ਮੈਨੂੰ
ਕਿਹੜਾ ਲਿਆ ਤਾਂ?
ਉਦੋਂ ਤੇ ਤਾਂ ਫਾਡੀ ਫਾੜਦਾ ਹੁੰਦਾ, ਇਹ ਤਾਂ ਪਿੱਛੇ ਹੁੰਦਾ ਸਭ ਤੇ ਇਹ।
ਉਹ ਅੰਦਰ ਨਹੀਂ ਆਇਆ। ਮੈਂ ਬਾਈ ਨੂੰ
ਉਹ ਕਿੱਥੇ ਦਾ ਉਦਣ?
ਆ ਤਾਂ ਦੇਖ ਜਿਵੇਂ
ਐ- ਇਹਦੀ ਗੋਲੀ ਹੋਣੀ ਦੀ ਪਿੱਲ ਚ ਪਈ ਇਹ ਬਾਰੇ ਤਾਰ।
ਹੈ ਤਾਂ ਘਰੇ ਦਾ ਯਾਰ ਹੋ ਯਾਰ, ਕਦੇ ਹੋਰ ਆ, ਕਦੇ ਹੋਰ, ਦੂਆ ਚੜ ਗਿਆ, ਤੀਆ ਚੜ ਗਿਆ, ਇੰਨੇ ਦਾ ਹੈ ਤੇ
ਨਹੀਂ, ਉਹ ਤਾਂ ਜਦ ਭਾਗਾ ਲਾਲੀ ਗੋਗੀ ਤੁਸੀਂ ਤਿੰਨ
ਹੂੰ
ਮੈਂ
ਗਏ ਤੇ ਹਨਾ।
ਹੂੰ
ਗਾ ਲਾਲੀ ਮੈਨੂੰ ਤਾਰ ਗਿਆ, ਆਪ ਲੈ ਗਿਆ ਅੱਗੇ।
ਮੈਂ ਮੈਂ ਜੱਸਾ ਬਾਈ ਗਏ ਤੇ
ਹਾਂ, ਜਾਂ ਤੈਂ ਵੀ ਨਹੀਂ ਚਲਾਇਆ ਹਨਾ।
ਇਹ ਫੇਰ ਇਹ ਫੇਰ ਇਹ ਫੇਰ ਮਗਰਾੜ ਤੇ ਤਾਂ ਆ ਹੁਣ ਮਸ਼ੀਨ ਚਲਾਉਣ ਲੱਗਿਆ, ਹੁਣ ਮਾਮੇ ਨੇ
ਇਹ ਜਦ
ਟਰਾਲੀ ਕੱਢ ਲਾ ਉਰੇ,
ਤਾਰਤਾ।
ਹੁਣ ਮਾਮੇ ਨੇ ਤਾਰਤਾ।
ਨਾ ਨਾ
ਉਹ ਇਹਨਾਂ ਤਾਂ ਬਹੁਤ ਮਾੜੀ, ਇਹ- ਇਹਨਾਂ ਤਾਂ ਬਹੁਤ ਮਾੜੀ ਹੁੰਦੀ।
ਟਰਾਲੀ ਕੱਢ ਕੇ ਲੈ ਜਾ ਇੱਧਰ ਨੂੰ।
ਹੁਣ ਮਾਮੇ ਨੇ ਤਾਰਤਾ, ਦੇਖ ਚੱਲ ਥੱਲੇ, ਚੱਲ ਥੱਲੇ।
ਦਿਹਾੜੀ ਕੱਟੀ ਜਾਣੀ ਹੈ ਨਾ, ਮਸ਼ੀਨ ਬਾਅਦ ਤੇ ਰੱਖਿਆ ਹੋਇਆ, ਮਸ਼ੀਨ ਮਾਮੇ ਨੇ ਚਲਾ ਲਈ।
ਮਾਮਾ ਕਹਿੰਦਾ ਮੈਂ ਵੜਦਾ, ਮਾਮੇ ਚਲਾਈ ਮਾਮਾ ਕਹਿੰਦਾ ਬੈਠ ਸਾਹਮਣੇ।
ਮਾਮੇ ਨੇ ਚਲਾ ਲਈ। ਰੋਡ ਪਰ ਤੂੰ ਲਿਆਇਆ, ਪਹੀ ਚ ਮੈਂ ਲਿਆਇਆ।
ਹਾਂ,
ਤੈਂ ਤੈਂ ਕਿੱਥੇ ਚਲਾਈ ਆ ਫਿਰ? ਤੈਂ ਤੈਂ ਤਾਂ ਨੀ ਦੇਖਿਆ ਵੀਰੇ ਮਸ਼ੀਨ।
ਭਾਗੇ ਨੂੰ ਕਰਿਆ ਫੋਨ ਮੈਂ।
ਹਾਂ ਹੁਣ ਹਾਂ
ਹਾਂ, ਮੈਂ ਕਿਹਾ ਯਾਰ ਤੈਨੂੰ ਉਰੇ ਪਤਾ
ਭਾਗਾ ਬਿਠਾਇਆ ਵਾ ਉੱਥੇ ਆਪਾਂ ਨੇ ਅੱਡੇ 'ਚ, ਫੀਡ ਬਣਵਾ ਰਿਹਾ ਉਹ।
ਫੀਡ ਬਣਵਾ ਰਿਹਾ ਡੰਗਰਾਂ ਦੀ। ਉਹ ਡੰਗਰਾਂ ਦੀ ਟੈਨਸ਼ਨ ਬਹੁਤ ਲੈਂਦਾ ਉਹ।
ਲੋਰੀਆਂ ਉੱਠਦੀਆਂ ਨੇ ਇਹਦੇ।
ਆ ਚੱਕੀ ਵੀਰੇ
ਹਾਂ,
ਹੂੰ
ਫਿਰ ਤੂੰ ਬੁਲਾ ਲਾ ਤਾਂ ਉਰੇ ਤਾਂ ਆ ਜਾਂਦਾ ਫਿਰ।
ਆਉਂਦਾ ਆਉਂਦਾ ਹੈ, ਭੱਜਿਆ ਆਉਂਦਾ।
ਹੂੰ ਆ ਰਿਹਾ ਆ ਰਿਹਾ ਹੈ।
ਫੀਡ ਬਣ ਗਈ ਗੱਦੀ, ਬੜਿਆ ਬੜਿਆ ਫਿਰ ਫੋਨ ਕਰਕੇ ਕਹਿੰਦਾ ਉਹ ਆ ਜਾ ਯਾਰ ਹੁਣ, ਕਹਿੰਦਾ ਵੀਟ ਤਾਂ ਬਣ ਗਈ, ਕਹਿੰਦਾ ਪਾਪੇ ਕਹਿੰਦਾ ਚੱਲ ਜਾਨਾ ਮੈਂ।
ਆਪ ਉੱਥੇ ਬੈਠਾ
ਤੇ ਅੱਜ ਪਹਿਲਾ ਦਿਨ ਹੈ ਤੇ ਅੱਜ ਜਾਣੀ ਫੁੱਲ ਦਿਹਾੜੀ ਗੱਟ ਵੀ ਲੱਗ ਗਈ ਅੱਜ। ਬਸ ਕਿੱਥੇ ਲੈ ਕੇ ਜਾਣਾ ਹੁਣ ਤੈਂ?
ਉਧਰ
ਖੜ ਜਾ ਯਾਰ ਉਰੀ,
ਯਾਰ ਟੁਕੜੇ ਕਰਦਾ ਦੋ ਕਰਕੇ ਲਾ ਲਓ।
ਉਹਦਾ ਗਰਦਾ ਪੈਂਦਾ ਹਨਾ। ਲਿਆ ਫਿਰ ਆ ਜਾ ਉਧਰ ਨੂੰ। ਲਓ ਜੀ, ਕੰਮ ਬੜਾ ਸੋਹਣਾ ਚੱਲ ਰਿਹਾ ਹੈ ਤੇ ਨਾਲ ਵਿੱਕੀ ਬਾਈ ਵਾਲੀ ਮਸ਼ੀਨ ਵੀ ਚੱਲ ਰਹੀ ਹੈ ਵਿਸ਼ਾਲ। ਸੋਨੀ ਬਾਹਰ ਲੈ ਕੇ ਗਿਆ ਤਾਂ ਵਿੱਕੀ ਬਾਈ ਕਿ ਨਹੀਂ ਐਤਕੀ?
ਕਰਤਾਰ ਗਈ ਵੀ ਆ ਤੂੰ ਪਿਛਲਾ ਦੋ ਰਹੀ ਤੂੰ।
ਅੱਛਾ ਵਿਸ਼ਾਲ,
ਹਾਂ, ਕਰ ਕਰਤਾਰ ਗਈ ਵੀ ਮੁੜਿਆ ਵੀ ਕਰਤਾਰ।
ਠੀਕ ਹੈ ਠੀਕ ਹੈ ਠੀਕ ਹੈ। ਦੇਖ ਲਾ ਕਰ ਲਿਆ ਕੈਦ, ਅਸੀਂ ਬਿਨਾਂ ਦੱਸੇ ਹੀ ਕੈਦ ਕਰ ਲਿਆ। ਦੇਖ ਲਾ ਵੀਡੀਓ 'ਚ
ਹੂੰ, ਬਾਈ ਦਾ ਲੰਘ ਗਿਆ ਫਿਰ ਵਿੱਕੀ ਆਪ ਵਿੱਕੀ ਦੇ ਵਿੱਚ ਲੈਣਾ ਤਾਂ ਯਾਰ ਤਾਂ ਬਾਈ ਨੇ ਆ ਲਿਆ।
ਲੰਘ ਗਿਆ। ਪਹਿਲਾਂ ਆ ਗਿਆ ਤਾਂ ਵਿੱਚ ਪਹਿਲਾਂ। ਹੂੰ
ਹੋਰ ਯਾਰ ਇਹਨੇ ਕੋਈ ਪਾਰਟੀ ਹੋ ਗਈ ਨਹੀਂ ਮਹੂਰਤ ਕਰਿਆ, ਪਰ ਉਹਨੂੰ ਤਾਂ ਕੱਲ ਮਹੂਰਤ ਕਰਤਾ ਆਪਣੇ ਮੇਰੇ ਖਿਆਲ।
ਫਿਰ ਪਾਰਟੀ ਲੈਣੀ ਆਪਾਂ ਇਹ ਤੋਂ ਬਾਅਦ।
ਹੂੰ, ਰਹਿੰਦੀ ਆ ਪਾਰਟੀ ਨਾਲ। ਚਲ ਕੋਈ ਨਾ, ਭੱਜ ਭੱਜਦਾ ਨਹੀਂ ਆਪ ਵਿਚਾਰਾ ਪਾਰਟੀ ਤੇ ਆਪਾਂ ਤੇ
ਹਾਂ ਸੋਨੀ ਆਵਾਜ਼ ਡਿਸਪੋਜ਼ਲ ਮੰਗ ਆਉਂਦੀ ਥੋੜੀ ਥੋੜੀ।
ਨਹੀਂ ਮੈਨੂੰ ਲੱਗਦਾ ਉਹਦਾ ਆਵਾਜ਼ ਨਹੀਂ ਹੈਗੀ ਆਪਣੇ ਜਿੱਕਣਾ ਆਪਣੇ ਵਾਲੇ ਚ ਟਰਬੋ ਇੰਜਣ ਆ ਉਹਦਾ।
ਹਾਂ ਉਹਦਾ ਵੀ ਸੇਮ ਹੀ ਉਹੀ ਉਹੀ ਬੜੇ ਫਲਾਈ ਵੀਲ ਚ ਉਹਦੇ ਇੰਜਣ ਉਵੇਂ ਹੀ ਇਹਦੇ ਚ ਲਾਲ ਹੀ ਨੂੰ ਇਹਦੇ ਚ।
ਸੇਮ ਇੰਜਣ ਆ ਇਹ ਲਾਲ। ਹਾਂ, ਲਾਲੀ ਨੂੰ ਉਹਦੇ ਹੀ ਲਾਲ ਨੂੰ
ਇੱਧਰ ਬਾੜ ਨਹੀਂ ਮੈਨੂੰ ਲੱਗਦਾ ਹਨਾ ਆਪਣੇ ਆਹ ਮਸ਼ੀਨ।
ਨਾ ਇੱਧਰ ਵੜ ਗਿਆ।
ਆਹੋ ਕਰਦਾ ਹੋਊਗਾ ਉੱਪਰ ਫਿਰ
ਚਲ ਕੋਈ ਨਾ, ਕਰਦਾ ਕੋਈ ਗੱਲ
ਕਰਦਾ ਤਾਂ ਕਿਆ ਕਰਨਾ। ਇਹ ਲੈ ਕਿਆ ਸਿਸਟਮ ਬਣਾਇਆ ਵਾ ਹਨਾ ਬੰਦੇ ਨੇ ਮਸ਼ੀਨ।
ਹੂੰ। ਜੇ ਅੱਜ ਸੋਚਿਆ ਜਾਵੇ ਜੇ ਤੂੰ ਮਸ਼ੀਨ ਨਾ ਹੁੰਦੀ ਇਹ ਤਾਂ ਇੰਨਾ ਏਰੀਆ ਕਵਰ ਕਿਵੇਂ ਹੁੰਦਾ, ਇੰਨੀ ਪਬਲਿਕ ਨੂੰ ਕਿਵੇਂ ਆਪਾਂ ਨਿਪਟਾ ਸਕਦੇ ਤੇ ਨਾ। ਹੱਥਾਂ ਦੀ ਵਢਾਈ ਗੱਲ ਤਾਂ ਮੈਂ ਦੇਖਿਆ ਛੇ ਮਹੀਨਿਆਂ ਦੇ ਮੁੱਕਣੀ।
ਫਿਰ ਇੰਨਾ ਰਕਬਾ ਹੋਣਾ ਹੀ ਤਾਂ ਸੋਨੀ, ਜੇ ਇੰਨੀ ਖੇਤੀ ਮਤਲਬ ਮਸ਼ੀਨਰੀ ਇੰਨੀ ਡਿਵੈਲਪਮੈਂਟ ਨਾ ਹੁੰਦੀ ਨਾ ਇਹਦੇ ਚ ਖੇਤੀ
ਜਾਂ ਦੋ ਦੋ
ਨਹੀਂ, ਹਾਂ, ਉਹ ਵੀ ਤੇਰੀ
ਵਾਲੇ ਚ, ਤਾਂ ਇੰਨੇ ਹੀ ਮਤਲਬ ਜ਼ਮੀਨ ਆਪਾਂ ਕਰ ਨਹੀਂ ਤੇ ਸਕਦੇ, ਖੇਤੀ ਦੇ ਲਾਇਕ ਬਣਾ ਨਹੀਂ ਤੇ ਸਕਦੇ।
ਖੇਤੀ ਨਹੀਂ ਹੋਣੀ ਹੈਗੀ ਜੇ ਇੰਨਾ ਮਸ਼ੀਨ ਜੇ ਟਰੈਕਟਰ ਨਾ ਹੁੰਦਾ ਬੀਜ ਨਹੀਂ ਦੀ ਹੋਣੀ।
ਪਹਿਲਾਂ ਤਾਂ ਏਰੀਏ ਨਹੀਂ ਤੇ ਪੱਧਰੇ ਹੋਣੇ ਨੇ, ਹੱਥਾਂ ਨਾਲ ਕਿਵੇਂ ਕਰ ਲੈਂਦਾ ਤੂੰ ਯਾਰ ਇੰਨੇ ਏਰੀਏ ਦਾ?
ਹੂੰ,
ਮਸ਼ੀਨਰੀ ਦਾ ਬਹੁਤ ਬੜਾ ਸਹਿਯੋਗ ਹੈ ਇਹਦੇ ਚ।
ਹੁਣ ਦੇਖ ਲਾ ਅੱਜ ਅੱਜ ਪੰਜ ਦਿਨ ਬਾਅਦ ਤੂੰ ਵਿਹਲਾ ਹੋ ਰਿਹਾ ਕਣਕ ਵਢਾ ਕੇ ਵੀ ਤੂੜੀ ਬਣਾ ਕੇ, ਫਿਰ ਵੀ ਤੂੰ ਕਹਿੰਦਾ ਮੈਨੂੰ ਟਾਈਮ ਲੱਗ ਰਿਹਾ।
ਅੱਗੇ ਦੋ ਦੋ ਮਹੀਨੇ ਚੱਲੀ ਜਾਂਦੀ ਸੀ ਵਢਾਈ।
ਟਾਈਮ ਲੱਗ ਰਿਹਾ।
ਠੀਕ ਨਹੀਂ? ਅੱਜ ਤੋਂ ਪਹਿਲਾਂ ਦੇ ਲਾ ਬੰਦੇ ਦੋ ਦੋ ਤਿੰਨ ਤਿੰਨ ਮਹੀਨੇ ਬੈਠੇ ਰਹਿਣ ਤੇ ਪਹਿਲਾਂ ਕਣਕ ਹੱਥਾਂ ਨਾਲ ਵਢਾਉਣੀ ਆ, ਫਿਰ ਹੜੰਬੇ ਚ ਕੱਢਣੀ ਆ, ਫਿਰ ਤੂੜੀ ਗੇਰਨੀ ਆ, ਫਿਰ ਕਿਤੇ ਜਾ ਕੇ ਵਿਹਲੇ ਹੋਣਾ ਮਹਾ।
ਹਾਂ ਬੈਠੇ ਰਹਿੰਦੇ, ਅੱਜ ਬੈਠੇ ਰਹੋ, ਮਾਮਾ ਵੀ ਕਹੂਗਾ ਵੀ ਕੋਈ ਆਏ ਨਹੀਂ ਰਿਹਾ ਕੋਲ ਮੇਰੇ ਹਨਾ।
ਚੱਲ ਮਾਮੇ ਦੇ ਯਾਰ ਆਪਣੀ ਮਸ਼ੀਨ ਆ ਘਰ ਦੀ ਆ, ਸ਼ੌਂਕ ਨਾਲ ਚਲਾ ਚਲਾਉਣ ਦੇ। ਸ਼ੌ- ਸ਼ੌਂਕ ਦਾ ਕੋਈ ਮੁੱਲ ਹੁੰਦਾ?
ਮਾਮਾ ਕਹੂਗਾ। ਸੋਨੀ ਡੋਰੀ ਬੰਨਦੀ ਦੀ ਬਾਈ ਐਤਕੀ ਪਿੱਛੇ ਦੇਖ ਲਾ ਮੈਂ,
ਠੀਕ ਹੈ ਨਾ, ਮਸ਼ੀਨ ਦਾ ਨਾਲੇ ਸਫਾਈ ਕਰੀ ਜਾਂਦੀ ਆ ਵਿਚਾਰੀ।
ਨਾਲੇ ਸਟੈਂਡਰਡ ਨੂੰ ਸਾਫ਼ ਰੱਖਦੇ ਕਰਕੇ ਉਹ ਦੇਖ।
ਹੁਣ ਤਾਂ ਨਹੀਂ ਗੜਗੜ ਦੀ ਆਵਾਜ਼ ਆਉਂਦੀ ਇੱਧਰ?
ਨਾ।
ਉਹ ਮੈਂ ਚੈਨਲ ਦੋ ਟਾਈਟ ਕਰ ਹੋਰ ਮਾਮੇ ਦੇ ਕੋਲ ਨੂੰ।
ਹੋ ਗਏ ਹੋ ਗਏ, ਉਹ ਪਿੱਛੇ ਨੂੰ ਚੱਲਿਆ।
ਹੁਣ ਵਿੱਕੀ ਬਾਈ ਪਿੱਛੇ ਲੰਘ ਗਿਆ। ਜ਼ੂਮ ਬਹੁਤ ਕਰਦੇ, ਖਿੱਚ ਕੇ ਦੋਵਾਂ ਨੂੰ ਇਕੱਠੇ ਕਰ ਲਾ। ਰੋਣ ਲੱਗੇ ਕਰਦੇ, ਉਧਰ ਉੱਧਰ ਨੂੰ ਕਰਦੇ ਇੱਕ ਦੂਜੇ ਨੂੰ। ਮਾਮਾ ਮੁੜੇ ਪਿੱਛੇ
ਲਓ ਜੀ, ਸ਼ਾਮ ਦਾ ਟਾਈਮ ਹੋ ਚੱਲਿਆ ਤੇ ਭਾਗਾ ਚਾ ਚੜ ਗਿਆ ਮਸ਼ੀਨ ਦੇ ਕੋਲ ਤੇ ਮਾਮਾ ਹੀ ਚਲਾ ਰਿਹਾ ਅੱਜ। ਮਾਮਾ ਜੀ ਨੇ ਧੂੜ ਕੱਢੀ ਪਈ ਹੈ ਤੇ ਅਠਾਰਾਂ ਸਤਾਰਾਂ ਫੁੱਟੀ ਪਾਈ ਵੀ ਟਰਾਲੀ, ਪਹਿਲਾਂ ਇਹ ਫੁੱਲ ਕਰਾਵਾਂਗੇ। ਟੈਂਕ ਪੂਰੇ ਭਰ ਭਰ ਕੇ ਕੱਢ ਰਹੇ ਆ ਜਣੀ। ਆਪਾਂ ਰੱਖਿਆ ਵਾ ਘੇਰਾ ਚਾਰ ਕਿੱਲਿਆਂ ਦਾ। ਲੈ ਵੀ ਨਾਲੇ ਸੋਨੀ ਇੱਧਰ ਹੁਣ ਕਰਦਾ ਨਹੀਂ ਪਊਗਾ ਆਪਣੇ ਪਰ। ਲਓ ਜੀ, ਦਿਖਾਈਏ ਤੁਹਾਨੂੰ ਸਫਾਈ ਸਫੂਈ ਵਿੱਚੋਂ। ਅਸਲ 'ਚ ਕਣਕ ਸੁਥਰੀ ਹੋਵੇ ਫੇਰ ਇਹ ਸਫਾਈ ਆਉਂਦੀ ਹੈ, ਜੇ ਵਿੱਚ ਮਤਲਬ ਹਰਾ ਹੋਵੇ ਨਾ ਮਾਲ, ਫੇਰ ਸਫਾਈ ਸਫੂਈ ਘੱਟ ਆਉਂਦੀ ਹੈ, ਕਿਉਂਕਿ ਹਰਾ ਮਾਲ ਹੈ ਨਾ ਫਿਰ ਹਵਾ ਉਡਾਉਂਦੀ ਨਹੀਂ ਇੰਨਾ।
ਦੇਖ, ਇੱਕ ਨੰਬਰ ਉਹ ਕਰਨਾ ਚਾਹੀਦਾ ਹੁਣ ਗਿਆ, ਹੁਣ ਹਰਾ ਤਾਂ
ਵੀ ਫਿਰ ਘੱਟ ਹੋ ਜਾਂਦਾ ਭੁਲੇਖੇ ਨਾਲ ਹਨਾ।
ਆਹ ਟਾਲੀ ਆ ਜੂਗੀ ਸਾਰੀ।
ਹਾਂ, ਟਰਾਲੀ ਬੜੀ ਆ ਫਿਰ, ਸਤਾਰਾਂ ਫੁੱਟੀ ਆ।
ਪਹਿਲਾ ਦਿਨ ਹੈ ਜੀ ਅੱਜ ਤੇ ਬਹੁਤ ਸੋਹਣਾ ਮਹਾਰਾਜ ਨੇ ਟਰਾਲੀਆਂ ਫੁੱਲ ਕਰ ਕਰ ਕੱਢੀਆਂ ਅੱਜ। ਟਰਾਲੀ ਫੁੱਲ ਕਰਕੇ ਕੱਢਣੀ ਸੋਨੀ ਪਹਿਲੇ ਦਿਨ ਅੱਜ। ਹਾਂ, ਦੇ ਲਾ ਦੁਪਹਿਰਾ ਕਿਵੇਂ ਖੜਕਦਾ, ਹਲੀ ਰਾਤ ਨੂੰ ਠੰਡ ਹੋ ਜਾਂਦੀ ਆ, ਦਿਨ ਦੇ ਵਿੱਚ ਗਰਮੀ ਬਸ ਕਰਾ ਦਿੰਦੀ
ਰਾਤ ਮੈਂ ਬਾਹਰੇ ਪਿਆ ਕੇ ਪੱਖਾ ਲਾ ਲਿਆ, ਪਰ ਰਜਾਈ ਲੈਣੀ ਪਈ ਆ ਮੈਨੂੰ ਬਾਹਰ, ਠੰਡ ਨਹੀਂ ਲੱਗੀ ਆ।
ਹੈ। ਹਾਂ, ਅੱਛਾ।